का सबका स्वागत है, सबका सत्कार है कि आप देश और दुनिया के कोने कोने में हमारी बात को, हमारी आवाज़ को पहुंचाने का कार्य कर रहे हैं। उसके लिए सदैव हम आपके ऋणी रहेंगे, आपके आभारी रहेंगे। मैं एक बार परिचय करा देता हूं, उसके बाद एक एक करके सारे हमारे सम्मानित वक्ता अपनी बात रखेंगे। आदरणीय काका सिंह कोटड़ा जी हैं, जनरल सेक्रेटरी भारतीय kisan union एकता सिद्धूपुर के। उनके दाईं तरफ संदीप सिंह जी बैठे हैं, राजस्थान से हमारे किसान नेता हैं, बहुत ही सम्मानित। मेरे बाईं तरफ आदरणीय इंद्रजीत सिंह कोटबुड्ढा जी बैठे हैं, किसान संघर्ष कमेटी के प्रधान हैं, बड़े ही महत्वपूर्ण और सीनियर हमारे नेता हैं। आदरणीय डॉक्टर साहब सुखमनदीप सिंह जी बैठे हैं, डॉक्टर स्वाईमान सिंह जी की टीम के, और आदरणीय लखविंदर सिंह औलख जी बैठे हैं। मैं एक बार प्रार्थना करूंगा आदरणीय काका सिंह कोट काका सिंह कोटड़ा जी से, वो अपनी बात रखें। आदरणीय काका सिंह कोटड़ा जी।
ਬਹੁਤ ਬਹੁਤ ਧੰਨਵਾਦ ਸਾਰੇ ਜਿਹੜੇ ਪ੍ਰੈਸ ਆਪਣੇ ਲਗਾਤਾਰ ਤੁਸੀਂ ਕਵਰੇਜ ਕਰ ਰਹੇ ਹੋ ਮੋਰਚੇ ਨੂੰ। ਅਸੀਂ ਜਿਹੜਾ ਕੱਲ੍ਹ ਦਾ ਪ੍ਰੋਗਰਾਮ ਦਿੱਤਾ ਹੋਇਆ ਦੋਨੇ ਫੋਰਮਾਂ ਵੱਲੋਂ ਰੇਲ ਰੋਕੋ, ਉਹ ਚੱਲਦੀ ਸਥਿਤੀ ਦੇ ਵਿੱਚੋਂ ਕਿਉਂ ਸਾਨੂੰ ਇਸ ਸਥਿਤੀ ਤੇ ਫੈਸਲਾ ਲੈਣਾ ਪੈ ਰਿਹਾ? ਸਾਡੇ ਉਸ ਪਿੰਡ ਦੀ, ਸਾਡੇ ਉਸ ਇਲਾਕੇ ਦੀ ਮੰਗ ਸੀ ਜਿੱਥੋਂ ਦਾ ਸਰਦਾਰ jagjeet singh dallewal ਜੰਮਪਲ ਹੈ। ਤਾਂ ਉਹ ਸਾਡੀ ਜਦੋਂ ਉਹਨਾਂ ਨੂੰ ਇਹ ਕਹੀ, ਜ਼ਰੂਰ ਪਿੰਡ ਵੱਲੋਂ ਆਇਆ ਸੀ ਵੀ ਸਖਤ ਐਕਸ਼ਨ ਦਿਓ, ਅਸੀਂ ਸਾਰਾ ਪਿੰਡ ਬੈਠਣ ਨੂੰ ਤਿਆਰ ਹਾਂ। ਅਸੀਂ ਅਪੀਲ ਕੀਤੀ ਸੀ, ਥੋੜ੍ਹਾ ਸਮਾਂ ਉਹਨਾਂ ਨੂੰ ਲੰਘਾਇਆ ਵੀ ਦੇਖੋ dallewal ਠੀਕ ਹੈ, ਉਹਨਾਂ ਦੀ ਜਨਮ ਭੂਮੀ ਪਿੰਡ ਹੈ, ਪਿੰਡ dallewal ਉਹਨਾਂ ਨੇ ਜਨਮ ਲੈਤਾ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਰਹੇ ਨੇ, ਪਰ ਅੱਜ dallewal ਸਾਹਿਬ ਪੂਰੇ ਭਾਰਤ ਦੇ ਕਿਸਾਨਾਂ ਦੇ ਹਮਦਰਦ ਆਗੂ ਬਣ ਚੁੱਕੇ ਨੇ। ਸਾਰਿਆਂ ਨੂੰ, ਪੂਰੇ ਭਾਰਤ ਦੇ ਕਿਸਾਨਾਂ ਨੂੰ ਚਿੰਤਾ ਹੈ ਕਿ ਮੰਗਾਂ ਸਰਕਾਰ ਲਾਗੂ ਕਰਦੀ ਹੈ ਕਿ ਨਹੀਂ, ਕਦੇ ਸਰਕਾਰ dallewal ਸਾਹਿਬ ਦੀ ਜਾਨ ਨਾ ਲੈ ਲੇ। ਇਹ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਉੱਭਰ ਰਿਹਾ। ਤਾਂ ਉਸ ਨੂੰ ਅਸੀਂ ਵਿਚਾਰ ਕੇ ਫਿਰ ਫੈਸਲਾ ਕੀਤਾ ਦੋਨੇ ਫੋਰਮਾਂ ਵੱਲੋਂ ਚੇਤਾਵਨੀ ਦੇ ਰੂਪ 'ਚ, ਸਾਡਾ ਕੋਈ ਐਕਸ਼ਨ ਅਖੀਰਲਾ ਨਹੀਂ ਹੋਊਗਾ। ਸਾਡੀ ਚੇਤਾਵਨੀ ਹੈ ਕੇਂਦਰ ਸਰਕਾਰ ਨੂੰ, punjab ਸਰਕਾਰ ਨੂੰ ਕਿ ਜਿਹੜਾ ਸਰਕਾਰਾਂ ਦੀ ਡਿਊਟੀ ਹੁੰਦੀ ਹੈ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਉਹਦੀ ਪਰਜਾ ਰਾਤ ਨੂੰ ਅੱਸੀ ਅੱਸੀ ਸਾਲ ਦੀਆਂ ਸਾਡੀਆਂ ਮਾਤਾ ਬਜ਼ੁਰਗ ਘਰ-ਬਾਰ ਛੱਡ ਕੇ ਇੰਨੀ ਠੰਡ ਦੇ ਵਿੱਚ ਸੜਕਾਂ ਤੇ ਪਏ ਹੋਣ, ਤੇ ਜਿਹੜੇ ਲੋਕਾਂ ਨੂੰ ਅਸੀਂ ਜਿਤਾ ਕੇ ਐਮਪੀ ਐਮਐਲਏ ਭੇਜ ਕੇ ਜਿਹੜੇ ਕਹਿੰਦੇ ਨੇ ਵੀ ਅਸੀਂ ਤਾਂ ਤੁਹਾਡੀ ਆਵਾਜ਼ ਚੱਕਾਂਗੇ, ਅਸੀਂ ਤਾਂ ਤੁਹਾਡੀ ਸੇਵਾ ਲਈ ਆਏ ਹਾਂ, ਹੁਣ ਸੇਵਾ ਵਾਲੇ ਮਹਿਲਾਂ 'ਚ ਬੈਠੇ ਨੇ, ਉਹਨਾਂ ਨੂੰ ਲਿਜਾਣ ਵਾਲੇ ਸੜਕਾਂ ਤੇ ਬੈਠੇ ਨੇ। ਤਾਂ ਉਹਦੇ ਵਿੱਚੋਂ ਦੋਨੇ ਫੋਰਮਾਂ ਨੇ ਅਸੀਂ ਜਾਣੇ ਕੱਲ੍ਹ ਨੂੰ ਬਾਰਾਂ ਤੋਂ ਤਿੰਨ ਬਾਰਾਂ ਤੋਂ ਤਿੰਨ ਨੂੰ ਰੇਲਾਂ ਦਾ ਚੱਕਾ ਜਾਮ ਕਰਾਂਗੇ ਪੂਰੇ punjab ਦੇ ਵਿੱਚ। ਉਹਨਾਂ ਦੀ ਮੈਂ ਫੇਰ ਉਦਾਹਰਨਾਂ ਦੇ ਦੇਣਾ ਵੀ ਤੁਸੀਂ ਫਿਰ ਸਵਾਲ ਉੱਠ ਸਕਦਾ ਕਿਸੇ ਪੱਤਰਕਾਰ ਦਾ, ਪੂਰੇ ਭਾਰਤ 'ਚ ਕਿਉਂ ਨਹੀਂ ਕੀਤਾ? ਸਾਡੀਆਂ ਦੂਜੀਆਂ ਸਟੇਟਾਂ ਵੀ ਲਗਾਤਾਰ ਪ੍ਰੋਗਰਾਮ ਕਰ ਰਹੀਆਂ ਨੇ, ਪਰ ਇਹ ਜਿਹੜਾ ਅਸੀਂ ਫੈਸਲਾ ਲਿੱਤਾ ਉਸ ਪਿੰਡ dallewal ਦੀ ਪੰਚਾਇਤ ਦਾ, ਉਹਨਾਂ ਦੀਆਂ ਭਾਵਨਾਵਾਂ ਦਾ, ਤੇ ਫਿਰ ਅਸੀਂ ਕਿਹਾ ਵੀ ਜੇ ਇਕੱਲੇ ਉਸ ਪਿੰਡ ਵੱਲੋਂ ਇਹਨਾਂ ਦੀ ਭਾਵਨਾਵਾਂ ਹੈ ਤਾਂ ਫਿਰ ਸਾਡੇ ਪੂਰੇ punjab ਦੀਆਂ ਸਾਡੀਆਂ ਭੈਣਾਂ ਦੀ, ਸਾਡੇ ਨੌਜਵਾਨਾਂ ਦੀ, ਕਿਉਂਕਿ ਇਹ ਗੱਲ ਚੁੱਲ੍ਹੇ ਤੱਕ ਚਲੀ ਗਈ ਮਾਤਾ ਕੋਲੇ ਬਈ dallewal ਸਾਹਿਬ ਬਾਈ ਦਿਨ ਮਰਨ ਵਰਤੇ ਭੁੱਖ ਹੜਤਾਲ ਤੇ ਬੈਠਿਆਂ ਨੂੰ ਹੋ ਗਏ, ਅੱਜ ਉਹਨਾਂ ਦਾ ਬਾਈਵਾਂ ਦਿਨ। ਪਰ ਜਿਉਂ-ਜਿਉਂ ਹਾਲਾਤ ਬਣਦੇ ਜਾ ਰਹੇ ਨੇ, ਜਿਉਂ-ਜਿਉਂ dallewal ਸਾਹਿਬ ਦੀ ਸੋਚ, dallewal ਸਾਹਿਬ ਕਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਸੀ, ਅੱਜ ਉਹ ਇਸ਼ੂ ਪਾਰਲੀਮੈਂਟ ਤੱਕ ਜਾਣਾ ਸ਼ੁਰੂ ਹੋ ਗਿਆ। ਤਾਂ ਅਸੀਂ ਉਹ ਪਿੰਡ ਨੂੰ, ਉਸ ਨਗਰ ਨੂੰ, ਉਸ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਬੱਚਾ ਬੱਚਾ ਪਿੱਛੇ ਨਹੀਂ ਰਹਾਂਗੇ। ਅਗਰ ਇਹੋ ਜਿਹੇ ਹਾਲਾਤ ਬਣਦੇ ਨੇ, ਇਹਦੀ ਜ਼ਿੰਮੇਵਾਰ ਸਰਕਾਰ ਹੋਊਗੀ। ਅਸੀਂ ਸਾਰੀਆਂ ਉਹਨਾਂ ਦੀਆਂ ਜਿੰਨੀਆਂ ਵੀ ਤਾਕਤਾਂ ਸਾਡੇ ਤੇ ਉਹਨਾਂ ਨੇ ਵਰਤੀਆਂ, ਉਹਨੂੰ ਨਜਿੱਠਣ ਲਈ ਤਿਆਰ ਹੈ। ਤੇ ਮੋਰਚੇ ਦੇ ਵਿੱਚੋਂ ਮੈਂ ਖਾਸ ਕਰਕੇ ਫਿਰ ਅੱਜ ਪੰਜਾਬੀਆਂ ਦਾ, ਦੂਜੀਆਂ ਸਟੇਟਾਂ ਦੇ ਵਿੱਚੋਂ ਵੱਖ-ਵੱਖ ਕਿਸਾਨ ਜਥੇਬੰਦੀਆਂ ਦਾ ਆਉਣਾ, ਸਾਰਿਆਂ ਦਾ ਮੈਂ ਬਹੁਤ ਪਹਿਲਾਂ ਅਪੀਲ ਕੀਤੀ ਸੀ, ਮੈਨੂੰ ਲੱਗਦਾ ਸਾਰਾ ਉਹਨਾਂ ਨੇ ਪ੍ਰਵਾਨ ਕਰ ਲਈ ਹੈ। ਤੇ ਅੱਜ ਸਭ ਆਪਦੀ ਸਿਆਸਤ ਨੂੰ ਛੱਡ ਕੇ, ਮਤਭੇਦ ਛੱਡ ਕੇ ਅੱਜ ਖਨੌਰੀ ਮੋਰਚੇ ਦੇ ਵਿੱਚ ਸਰਦਾਰ ਡੱਲੇ jagjeet singh dallewal ਦਾ ਹਾਲ ਚਾਲ ਪੁੱਛਣ ਲਈ ਆ ਰਹੇ ਨੇ। ਤਾਂ ਉਸ ਹਾਲ ਚਾਲ ਦੇ ਵਿੱਚੋਂ ਜਿਹੜਾ ਮੂਵਮੈਂਟ ਆ ਨਿਕਲ ਰਹੀ ਹੈ, ਮੂਵਮੈਂਟ ਜ਼ੋਰ ਫੜ ਰਹੀ ਹੈ, ਤਾਂ ਉਹ ਦਿਨ ਦੂਰ ਨਹੀਂ ਜਿਹੜੀਆਂ ਮੰਗਾਂ ਤੇ dallewal ਸਾਹਿਬ ਬੈਠਾ ਹੈ, ਸਰਕਾਰ ਤੋਂ ਮਨਾਵਾਂਗੇ। ਮੈਂ ਫੇਰ ਕੱਲ੍ਹ ਨੂੰ punjab ਦੇ ਲੋਕਾਂ ਨੂੰ ਅਪੀਲ ਕਰਦਾ ਦੋਨੇ ਫੋਰਮ ਵੱਲੋਂ ਕਿ ਕੱਲ੍ਹ ਨੂੰ ਬਾਰਾਂ ਤੋਂ ਤਿੰਨ ਇੰਨਾ ਜ਼ਬਤ, ਪੂਰਾ ਜ਼ਬਰਦਸਤ ਜਿਹੜਾ ਐਕਸ਼ਨ ਹੈ ਪੂਰੇ ਸਰਕਾਰਾਂ ਨੂੰ ਮਿਲੇ, ਜਿੱਥੇ ਵੀ ਨੇੜੇ ਤੁਹਾਨੂੰ ਭਾਵੇਂ ਸਾਰੇ ਪਿੰਡਾਂ ਦੇ ਵਿੱਚੋਂ ਜਿੱਥੇ ਵੀ ਫਾਟਕ ਮਿਲਦਾ, ਜਿੱਥੇ ਵੀ ਸਟੇਸ਼ਨ ਮਿਲਦਾ, ਫਿਰ ਪਿੰਡਾਂ ਦੇ ਵਿੱਚੋਂ ਨਿਕਲ ਕੇ ਰੇਲ ਦੀ ਪਟੜੀ ਤੇ ਆਈਏ, ਇੱਕ ਮੈਸੇਜ ਦਈਏ ਇਹਨਾਂ ਸਰਕਾਰਾਂ ਨੂੰ ਕਿ dallewal ਸਾਹਿਬ ਕੋਈ ਐਡਾ ਸਸਤਾ ਨਹੀਂ ਜਿਹੜਾ ਤੁਸੀਂ ਸਿਰ ਲੈ ਲਓਗੇ। ਲੋਕਾਂ ਦੀਆਂ ਭਾਵਨਾਵਾਂ ਜੁੜ ਗਈਆਂ। ਫਿਰ ਮੈਨੂੰ ਲੱਗਦਾ ਵੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਾਡੇ ਪੰਜਾਬੀ ਇਸ ਅਪੀਲ ਨੂੰ ਪ੍ਰਵਾਨ ਕਰਨਗੇ, ਕੱਲ੍ਹ ਨੂੰ ਕੰਮ ਧੰਦਾ ਛੱਡ ਕੇ ਰੇਲ ਦੀਆਂ ਪਟੜੀਆਂ ਤੇ ਆਉਣਗੇ। ਧੰਨਵਾਦ।
आदरणीय इंद्रजीत सिंह कोटबुड्ढा जी हैं, वो अपनी बात रखेंगे।
ਸਾਥੀਓ, ਪੂਰੇ punjab ਦੇ ਅੰਦਰ ਜਿਵੇਂ ਸਰਦਾਰ ਕਾਕਾ ਸਿੰਘ ਕੋਟਲਾ ਜੀ ਨੇ ਦੱਸਿਆ ਵਾ ਕਿ ਇਹ dallewal ਦੇ ਪੂਰੇ ਪਿੰਡ ਦੇ ਪਰਿਵਾਰ ਦੀ ਜਿਹੜੀ ਭਾਵਨਾ ਸੀ ਔਰ ਉਸ ਭਾਵਨਾ ਨੂੰ ਮੱਦੇ ਨਜ਼ਰ ਰੱਖਦੇ ਸਾਰੇ ਹੀ ਮੋਰਚੇ ਨੇ, ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਅਤੇ ਮਜ਼ਦੂਰ ਮੋਰਚੇ ਨੇ ਫੈਸਲਾ ਲਿਆ। ਔਰ punjab ਦੇ ਅੰਦਰ ਅਸੀਂ ਕੁਝ ਗਿਣਤੀ ਨਾਲ ਤਾਂ ਨਹੀਂ ਕਹਿ ਸਕਦੇ ਵੀ ਕਿੱਥੇ ਕਿੱਥੇ ਸਾਡੇ ਰੇਲ ਰੋਕੋ ਪ੍ਰੋਗਰਾਮ ਹੋਣਗੇ। ਪਰ ਮੈਨੂੰ ਇੰਝ ਲੱਗਦਾ ਕਿ ਵੱਡੀ ਤਾਦਾਦ ਦੇ ਵਿੱਚ ਜਨਤਕ ਲੋਕ ਜਥੇਬੰਦੀਆਂ ਤੋਂ ਵੀ ਬਾਹਰ ਹੋ ਕੇ ਆਪੋ ਆਪਣੇ ਸਟੇਸ਼ਨਾਂ ਤੇ ਆਉਣ ਦੀ ਕੋਸ਼ਿਸ਼ ਕਰਨਗੇ ਔਰ ਪੂਰੇ punjab ਦੇ ਅੰਦਰ ਕੱਲ੍ਹ ਨੂੰ ਬਾਰਾਂ ਤੋਂ ਤਿੰਨ ਵਜੇ ਤੱਕ ਦਾ ਜਿਹੜਾ ਵਾ ਉਹ ਰੇਲਾਂ ਦਾ ਚੱਕਾ ਜਿਹੜਾ ਵਾ ਉਹ ਜਾਮ ਹੋਵੇਗਾ। ਔਰ ਉਹਦੇ 'ਚ ਪਹਿਲਾਂ ਵੀ ਤੁਹਾਨੂੰ ਜਾਣਕਾਰੀ ਮਿਲਦੀ ਰਹਿੰਦੀ ਆ, ਜਿਵੇਂ ਤੇਲੰਗਾਨਾ ਵਾ ਜਾਂ ਤਾਮਿਲਨਾਡੂ ਆ ਜਾਂ ਹੋਰ ਰਾਜਾਂ ਦੇ ਵਿੱਚ ਜਿਹੜੇ ਕਿਸਾਨ ਆ ਉਹ ਰੇਲਾਂ ਦੇ ਚੱਕੇ ਜਾਮ ਕਰ ਰਹੇ ਆ ਔਰ ਭੁੱਖ ਹੜਤਾਲਾਂ ਤੇ ਵੀ ਬੈਠਦੇ ਆ। ਔਰ ਇੱਧਰ ਆਪਣੇ punjab ਪੱਧਰ ਤੇ dallewal ਸਾਹਿਬ ਦੇ ਪਿੰਡ ਦੇ ਪਰਿਵਾਰ ਵੱਲੋਂ ਜਦੋਂ ਇਹ ਭਾਵਨਾ ਆਈ ਤੇ ਫਿਰ ਇਹ ਮੋਰਚਿਆਂ ਨੂੰ ਸੋਚ ਸਮਝ ਬਣਾ ਕੇ ਔਰ ਬਾਰਾਂ ਤੋਂ ਤਿੰਨ ਵਜੇ ਦਾ ਕੱਲ੍ਹ ਦਾ ਪ੍ਰੋਗਰਾਮ ਰੱਖਿਆ ਗਿਆ। ਔਰ ਮੈਂ punjab ਵਾਸੀਆਂ ਨੂੰ ਇਹ ਅਪੀਲ ਹੀ ਕਰਦਾ ਕਿ ਜਿਹੜਾ ਬਾਰਾਂ ਤੋਂ ਤਿੰਨ ਵਜੇ ਦਾ ਪ੍ਰੋਗਰਾਮ ਰੱਖਿਆ ਗਿਆ, ਕੋਈ ਸਟੇਸ਼ਨਾਂ ਦਾ ਜਾਂ ਕੋਈ ਫਾਟਕਾਂ ਦਾ ਜਾਂ ਬਾਹਰ ਜਨਤਕ ਲੋਕਾਂ ਤੋਂ ਵੀ ਸਾਡੇ ਜਿਹੜੇ ਸਾਡੇ ਭਰਾ ਭੈਣ ਭਰਾ ਵਾ ਉਹ ਕਰ ਰਹੇ ਆ, ਇਹ ਰੇਲ ਦੀ ਪਟੜੀ ਜਿਹੜੀ ਆ ਉਹ ਤੋਂ ਪਿੱਛੇ ਹਟ ਕੇ ਜਿੱਥੇ ਕੋਈ ਫਾਟਕ ਆਉਂਦਾ ਜਾਂ ਕੋਈ ਰੇਲ ਸਟੇਸ਼ਨ ਆਉਂਦਾ ਉੱਥੇ ਕਰਨ। ਕਈ ਵਾਰ ਕੋਈ ਇਹੋ ਜਿਹਾ ਭਾਣਾ ਜਾਂ ਵਾਪਰ ਜਾਂਦਾ ਵਾ, ਇਹਦੇ 'ਚ ਜ਼ਰੂਰ ਧਿਆਨ ਦੇਣ ਔਰ punjab ਦੇ ਵਿੱਚ ਵੱਡੇ ਧੰਨਵਾਦ।
आ, साथियों, आ, इससे पहले कि डॉक्टर साहब और बाकी साथी बोलें, मैं दो बड़े महत्वपूर्ण विषय आज के आपके सामने रखना चाह रहा हूं। आज मीडिया के माध्यम से ही हमें सुबह पता लगा कि मुख्य विपक्षी दल की तरफ से संसद में एमएसपी गारंटी कानून व सरदार jagjeet singh dallewal जी की नाजुक हालत के मुद्दों पर एडजर्नमेंट प्रस्ताव, स्थगन प्रस्ताव पेश किया गया। स्थगन प्रस्ताव का अर्थ है कि भाई कोई अर्जेंट सिचुएशन आ जाए, कोई बहुत ही ज़्यादा महत्वपूर्ण मुद्दा आ जाए तो संसद की नॉर्मल कार्रवाई को कुछ समय के लिए रोक के उस महत्वपूर्ण मुद्दे पे चर्चा करी जाए। सबसे पहले हम सरदार jagjeet singh dallewal जी और दोनों फोरमों की तरफ से ये कहना चाह रहे हैं कि इस चीज़ का स्वागत है कि राजनीतिक पार्टियां एमएसपी गारंटी कानून व सरदार jagjeet singh dallewal जी की सेहत को लेके ये समझ रही हैं कि भाई सबसे महत्वपूर्ण मुद्दा ये है, इस पे चर्चा होनी चाहिए। इसके साथ साथ हम ये भी कहना चाह रहे हैं कि तमाम राजनीतिक पार्टियों को अपने आपसी मतभेद भुलाने चाहिए और एमएसपी गारंटी कानून के मुद्दे पे एकजुट होना चाहिए, क्योंकि आज तक जो सात लाख किसानों ने आत्महत्या करी है, जो गलत नीतियां लागू हुई हैं आज तक खेतीबाड़ी के क्षेत्र में, उसके लिए तमाम राजनीतिक पार्टियां कहीं ना कहीं जिम्मेदार हैं। इसीलिए तमाम राजनीतिक पार्टियों की अब यह जिम्मेदारी बनती है कि वो एमएसपी गारंटी कानून के मुद्दे पे आपसी मतभेद भुलाएं और एमएसपी गारंटी कानून जल्द से जल्द हमारी संसद में पास किया जाए कानून के तौर पे, जिससे किसानों की आत्महत्या को रोका जा सके। किसानों की जो आज आर्थिक तौर पे बहुत दयनीय हालत हो गई है, किसानों को उस गरीबी से बाहर निकाला जाए। ऐसी हमारी दोनों फोरमों की तरफ से तमाम राजनीतिक पार्टियों को ये निवेदन है। इसके अलावा साथियों, मैं आपके संज्ञान में एक बात और लाना चाह रहा हूं। जो सुप्रीम कोर्ट द्वारा जो एक कमेटी बनाई गई है, उस कमेटी की तरफ से दोनों मोर्चों को कल एक पत्र प्राप्त हुआ और उस पत्र में उन्होंने कहा कि अठारह तारीख को, अठारह दिसंबर को एक बजे हम पंचकुला में किसी रेस्ट हाउस में आपसे बातचीत करना चाह रहे हैं, उसके लिए आमंत्रित किया गया है। हमने दोनों मोर्चों ने उस पर गंभीरतापूर्ण चर्चा की और विचार किया। उसके बाद दोनों मोर्चों ने यह फैसला लिया कि उस कमेटी से हम बातचीत करने के लिए नहीं जा पाएंगे, उस कमेटी से बात करने में हम असमर्थ हैं और हमने उनको लिखित में उसका जवाब भेज दिया है। वो लिखित जवाब एज it is आपको एक बार हम पढ़ के सुना देते हैं, जिस जवाब पे सरदार jagjeet singh dallewal जी के हस्ताक्षर भी हैं। ये चिट्ठी दोनों फोरमों की तरफ से और सरदार jagjeet singh dallewal जी की तरफ से लिखी गई है। माननीय नवाब सिंह जी अध्यक्ष, माननीय सुप्रीम कोर्ट द्वारा नियुक्त कमेटी, विषय अठारह दिसंबर की मीटिंग के विषय में हमें मिले पत्र पर हमारा विनम्रतापूर्ण जवाब। माननीय, आपको ज्ञात ही होगा कि छब्बीस नवंबर से khanauri border पर मेरा आमरण अनशन चल रहा है। आज मेरे अनशन का कि मेरी मेडिकल स्थिति के बारे में आपको जानकारी मिल ही रही होगी। मेरे आमरण अनशन की घोषणा संयुक्त kisan मोर्चा गैर राजनीतिक एवं kisan मजदूर मोर्चा ने चार नवंबर को की थी, जिसे तैंतालीस दिन हो चुके हैं और अनशन शुरू हुए बाईस दिन हो चुके हैं। shambhu border से पैदल दिल्ली जाने का प्रयास कर रहे किसानों पर पुलिस द्वारा ज्यादतियां करी गई, जिसमें चालीस से अधिक किसान घायल हो गए। आपकी कमेटी माननीय सुप्रीम कोर्ट द्वारा किसानों व सरकारों में विश्वास बहाली करने के लिए बनाई गई थी, लेकिन उसके लिए आपने कोई ठोस प्रयास अब तक नहीं किए और न ही हमारी जायज मांगों को पूरा कराने के लिए केंद्र सरकार से बातचीत का कोई गंभीर प्रयास किया। हमारे दोनों मोर्चों को पहले ही अंदेशा था कि कमेटियां सिर्फ खानापूर्ति करने के लिए बनाई जाती हैं, लेकिन उसके बावजूद आप सबका सम्मान करते हुए हमारा प्रतिनिधिमंडल चार नवंबर को आपसे मिला, लेकिन इतनी गंभीर स्थिति होने के बावजूद आपकी कमेटी अब तक खनौरी एवं शंभू मोर्चे पर आने का समय नहीं निकाल पाई। आप इतनी देरी के बाद सक्रिय हुए हैं, ये देख के मुझे बड़ा दुख हुआ। क्या यह कमेटी मेरी मृत्यु का इंतजार कर रही थी?
कमेटी के आप सभी सम्मानित सदस्यों की तरफ से हमें इतनी संवेदनहीनता की उम्मीद नहीं थी। मेरी मेडिकल स्थिति एवं shambhu border पर घायल किसानों की हालत को देखते हुए हमारे दोनों मोर्चों ने फैसला लिया है कि हम आपसे मीटिंग करने में असमर्थ हैं। अब हमारी मांगों पर हम जो भी बातचीत करेंगे वो सिर्फ केंद्र सरकार से ही करेंगे। सधन्यवाद। संयुक्त किसान मोर्चा गैर राजनीतिक एवं किसान मजदूर मोर्चा, और इसमें नीचे सरदार jagjeet singh dallewal जी के हस्ताक्षर भी हैं। तो साथियों, अब मैं प्रार्थना करूंगा डॉक्टर सुखमनदीप सिंह जी वो आ, सरदार jagjeet singh dallewal जी के स्वास्थ्य को लेकर आपसे बात करेंगे।
ਇਧਰ ਆ ਡਾਕਟਰ ਸਾਹਿਬ, ਇੱਥੇ ਤੋਂ।
आइए डॉक्टर साहब।
ਸਤਿ ਸ਼੍ਰੀ ਅਕਾਲ ਜੀ ਸਾਰੇ ਮੀਡੀਆ ਚੈਨਲਾਂ ਨੂੰ ਜਿੰਨੇ ਵੀ ਅੱਜ ਆਏ ਨੇ। ਤੁਹਾਡਾ ਇੱਥੇ ਆਉਣਾ ਬਹੁਤ ਜ਼ਰੂਰੀ ਆ, ਕਿਉਂਕਿ ਹੋਰ ਕਿਤੇ ਵੀ ਸਾਡੀ ਕਿਸਾਨਾਂ ਦੀ, ਗਰੀਬਾਂ ਦੀ, ਸਾਰਿਆਂ ਦੀ ਕੋਈ ਸੁਣਵਾਈ ਨਹੀਂ ਹੈ। ਮੈਂ ਮੇਰਾ ਨਾਮ ਡਾਕਟਰ ਸੁਖਮਨਦੀਪ ਸਿੰਘ ਢਿੱਲੋਂ ਹੈ ਤੇ ਮੈਂ ਫਾਈਵ ਰਿਵਰਸ ਹਾਰਟ ਐਸੋਸੀਏਸ਼ਨ ਦਾ ਹਿੱਸਾ ਆ, ਜੋ ਕਿ ਇੱਥੇ ਜਦੋਂ ਦਾ ਇਹ ਧਰਨਾ ਲੱਗਾ ਆ ਉਦੋਂ ਤੋਂ ਹੀ ਸਾਡੀ ਟੀਮ ਇੱਥੇ ਸੇਵਾਵਾਂ ਦੇ ਰਹੀ ਹੈ। ਮੈਂ ਤੁਹਾਨੂੰ ਕੁਝ ਕੁ ਅਪਡੇਟਸ ਦੇਣਾ ਚਾਹੁੰਦਾ ਹਾਂ ਪ੍ਰਧਾਨ dallewal ਸਾਹਿਬ ਜੀ ਉਹਨਾਂ ਦੀ ਹੈਲਥ ਬਾਰੇ। ਪਹਿਲੀ ਗੱਲ ਤੇ ਜੇ ਮੋਟਾ-ਮੋਟਾ ਦੱਸਾਂ ਤੇ ਉਹਨਾਂ ਦੀ ਸਿਹਤ ਕ੍ਰਿਟੀਕਲ ਹੈ। ਉਹਨਾਂ ਦੀ ਹਾਲਤ ਕੋਈ ਬਹੁਤ ਜ਼ਿਆਦਾ ਵਧੀਆ ਨਹੀਂ ਹੈ। ਉਹਨਾਂ ਦਾ ਕਾਫੀ ਜ਼ਿਆਦਾ ਮਸਲ ਲਾਸ ਹੋ ਚੁੱਕਿਆ ਹੈ। ਉਹਨਾਂ ਦੀ ਫੈਟ ਵਗੈਰਾ ਤੇ ਬਿਲਕੁਲ ਹੀ ਜ਼ੀਰੋ ਹੋ ਗਈ ਹੈ। ਹੁਣ ਉਹਨਾਂ ਦਾ ਸਰੀਰ ਉਹਨਾਂ ਦੇ ਆਪਣੇ ਆਪ ਦੇ ਹੀ ਅੰਦਰੋਂ ਰੋਟੀ ਲੈ ਰਿਹਾ, ਫੂਡ ਲੈ ਰਿਹਾ ਹੈ, ਆਪਣੇ ਆਪ ਨੂੰ ਬਰਨ, ਆਪਣੇ ਮਸਲ ਨੂੰ ਬਰਨ ਕਰਕੇ, ਅੰਦਰੋਂ ਆਪਣੇ ਟਿਸ਼ੂ ਨੂੰ ਬਰਨ ਕਰਕੇ ਆਪਣਾ ਗੁਜ਼ਾਰਾ ਕਰ ਰਿਹਾ ਹੈ। ਅੱਜ ਵੀ ਉਹਨਾਂ ਦੀ ਕੰਡੀਸ਼ਨ ਦੋ ਤਿੰਨ ਵਾਰੀ ਕਾਫੀ ਜ਼ਿਆਦਾ ਵਿਗੜ ਗਈ। ਇੱਕ ਵਾਰੀ ਉਹਨਾਂ ਦਾ ਬਲੱਡ ਪ੍ਰੈਸ਼ਰ ਬਿਲਕੁਲ ਹੀ ਇੱਕਦਮ ਸਪਾਈਕ ਕਰ ਗਿਆ। ਥੱਲੇ ਵਾਲਾ, ਜਿਹੜੇ ਕਿ ਕੋਈ ਡਾਕਟਰ ਵੀਰ ਵੇਖ ਰਹੇ ਹੋਣਗੇ, ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਥੱਲੇ ਵਾਲਾ ਡਾਇਆਸਟੋਲਿਕ ਇੱਕ ਸੌ ਇਕੱਤੀ ਤੋਂ ਵੀ ਉੱਪਰ ਹੀ। ਕੱਲ ਵੀ ਸੇਮ ਇਸ ਤਰ੍ਹਾਂ ਹੀ ਸਥਿਤੀ ਬਣੀ ਸੀ। ਕੱਲ ਉਹਨਾਂ ਦਾ ਬੀਪੀ ਲੋ ਹੋ ਗਿਆ ਇੱਕਦਮ। ਮੇਰੇ ਕਹਿਣ ਦਾ ਇਹ ਮਤਲਬ ਹੈ ਕਿ ਉਹਨਾਂ ਦਾ ਬਲੱਡ ਪ੍ਰੈਸ਼ਰ ਕੰਟਰੋਲਡ ਨਹੀਂ ਹੈ, ਬਹੁਤ ਜ਼ਿਆਦਾ ਫਲਕਚੁਏਟ ਕਰ ਰਿਹਾ ਵਾ, ਕਦੀ ਇੱਕਦਮ ਵੱਧ ਜਾਂਦਾ ਆ, ਕਦੀ ਇੱਕਦਮ ਘੱਟ ਜਾਂਦਾ ਆ, ਜੋ ਕਿ ਬੜੀ ਚਿੰਤਾ ਦੀ ਸਥਿਤੀ ਆ। ਦੂਜੀ ਗੱਲ, ਉਹਨਾਂ ਦੀਆਂ ਕੁਝ ਬਲੱਡ ਰਿਪੋਰਟਸ ਅਸੀਂ ਰੋਜ਼ ਭੇਜਦੇ ਹਾਂ, ਜਿਹਦੇ ਵਿੱਚ ਕਿ ਕੱਲ ਵੀ ਤੁਹਾਨੂੰ press conference ਦੇ ਵਿੱਚ ਦੱਸਿਆ ਗਿਆ ਸਾਡੇ ਟੀਮ ਦੇ ਇੱਕ ਮੈਂਬਰ ਵੱਲੋਂ, ਅਵਤਾਰ ਸਿੰਘ ਜੀ ਵੱਲੋਂ, ਜੋ ਕਿ ਸਾਡੇ ਮੈਡੀਕਲ ਟੀਮ ਦੇ ਲੀਡਰ ਨੇ, ਕਿ ਉਹਨਾਂ ਦੀ ਕਿਡਨੀ ਅਤੇ ਲਿਵਰ ਦੇ ਵਿੱਚ ਕਾਫੀ ਡੈਮੇਜ ਹੋ ਰਿਹਾ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਅੱਜ ਦੀਆਂ ਰਿਪੋਰਟਾਂ ਦੇ ਵਿੱਚ ਵੀ ਉਹ ਡੈਮੇਜ ਸੇਮ ਜਾਂ ਫਿਰ ਘਟਿਆ ਨਹੀਂ, ਉਹ ਤੋਂ ਜ਼ਿਆਦਾ ਹੀ ਆ, ਕਿਉਂਕਿ ਜਿਹੜੀ ਚੀਜ਼ ਜਿਹੜੀ ਪ੍ਰੋਬਲਮ ਕਰਕੇ ਇਹ ਸਭ ਹੋ ਰਿਹਾ ਆ ਉਹ ਅਜੇ ਕੰਟੀਨਿਊ ਆ। ਉਹਨਾਂ ਨੂੰ ਆਪਾਂ ਕੁਝ ਵੀ ਦਵਾਈ ਨਹੀਂ ਦੇ ਸਕਦੇ, ਕੁਝ ਵੀ ਉਹਨਾਂ ਨੂੰ ਅਸੀਂ ਖਾਣ ਨੂੰ ਨਹੀਂ ਦੇ ਸਕਦੇ, ਕੁਝ ਵੀ ਅਸੀਂ ਉਹਨਾਂ ਨੂੰ ਫਲੂਇਡ ਨਹੀਂ ਲਾ ਸਕਦੇ। ਸਾਨੂੰ ਪ੍ਰਧਾਨ ਸਾਹਿਬ ਵੱਲੋਂ ਪੂਰੀ ਪੂਰੀ ਮਨਾਹੀ ਆ। ਅਸੀਂ ਬਸ ਉਹਨਾਂ ਨੂੰ ਮੋਨੀਟਰ ਕਰਦੇ ਹਾਂ, ਉਹਨਾਂ ਦਾ ਚੈੱਕਅਪ ਕਰਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਕੋਈ ਕ੍ਰਿਟੀਕਲ ਸਥਿਤੀ ਨਾ ਬਣੇ, ਪਰ ਅਸੀਂ ਵੀ ਜ਼ਿਆਦਾ ਕੁਝ ਕਰ ਨਹੀਂ ਪਾਵਾਂਗੇ ਅਫਸੋਸ ਜੇ ਕਿਤੇ ਉਹਨਾਂ ਦੀ ਹਾਲਤ ਹੋਰ ਜ਼ਿਆਦਾ ਵਿਗੜਦੀ ਹੈ।
ਹੋਰ ਗੱਲ ਮੈਂ ਦੱਸਣਾ ਚਾਹੁੰਦਾ ਆ ਕਿ ਉਹਨਾਂ ਦੇ ਸਾਡੀ ਫਾਈਵ ਰਿਵਰਸ ਹਾਰਟ ਐਸੋਸੀਏਸ਼ਨ ਦੀ ਟੀਮ ਹੈ, ਕੁਝ ਹਜ਼ਾਰ ਕੁ ਸਾਡੇ ਡਾਕਟਰ ਨੇ ਬਾਹਰ ਬਾਹਰਲੇ ਦੇਸ਼ਾਂ ਦੇ ਵਿੱਚ, ਕੁਝ ਲਿਵਰ ਸਪੈਸ਼ਲਿਸਟ ਨੇ, ਨੈਫਰੋਲੋਜਿਸਟ ਨੇ, ਨਿਊਰੋਲੋਜਿਸਟ ਨੇ, ਗੈਸਟ੍ਰੋਐਂਟਰੋਲੋਜਿਸਟ ਨੇ ਤੇ ਕਾਰਡੀਓਲੋਜਿਸਟ ਦੀ ਟੀਮ ਤੇ ਡਾਕਟਰ ਸਵੈਮਾਨ ਜੀ ਦੀ ਆਪਣੀ ਹੈ ਹੀ ਹੈ। ਅਸੀਂ ਰੋਜ਼ ਸ਼ਾਮੀ ਆਪਣੀਆਂ ਵੀਡੀਓ ਕਾਨਫਰੈਂਸਿੰਗ ਦੇ ਉੱਤੇ ਮੀਟਿੰਗ ਕਰਦੇ ਹਾਂ। ਅਸੀਂ ਜਿਹੜੇ ਇੱਥੇ ਗਰਾਊਂਡ, ਅਸੀਂ ਉਹਨਾਂ ਦੀਆਂ ਰਿਪੋਰਟਾਂ, ਉਹਨਾਂ ਦਾ ਜੋ ਕੁਝ ਵੀ ਫਿਜ਼ੀਕਲ, ਜੋ ਵੀ ਉਹਨਾਂ ਦਾ ਵੇਰਵਾ ਆ, ਉਹ ਲੈ ਕੇ ਉਹਨਾਂ ਨੂੰ ਦੱਸਦੇ ਹਾਂ ਤੇ ਅਸੀਂ ਆਪਸ ਦੇ ਵਿੱਚ ਡਿਸਕਸ ਕਰਦੇ ਹਾਂ ਕਿ ਹੁਣ ਅਗਲਾ ਪਲਾਨ ਕੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ dallewal ਸਾਹਿਬ ਦੀ ਹਾਲਤ ਕਿਸੇ ਵੀ ਵੇਲੇ ਵਿਗੜ ਸਕਦੀ ਹੈ। ਉਹਨਾਂ ਦਾ ਇਲੈਕਟ੍ਰੋਲਾਈਟ ਵੀ ਇੰਬੈਲੈਂਸ ਹੋਇਆ ਪਿਆ, ਇਲੈਕਟ੍ਰੋਲਾਈਟ ਵੀ ਘੱਟ ਨੇ ਉਹਨਾਂ ਦਾ। ਜੋ ਕੁਝ ਵੀ ਆਪਾਂ ਨੂੰ ਮਿਨਰਲ, ਵਿਟਾਮਿਨ, ਜੋ ਵੀ ਇੱਕ ਨਾਰਮਲ ਸਰੀਰ ਦੇ ਫੰਕਸ਼ਨ ਕਰਨ ਨੂੰ ਚਾਹੀਦੇ ਨੇ, ਉਹ ਸਭ ਕੁਝ ਡਿਪਲੀਟ ਹੋ ਚੁੱਕਿਆ ਵਾ। ਜੋ ਆਪਣੀ ਬਾਡੀ ਵੀ ਸਟੋਰ ਕਰਦੀ ਆ, ਉਹ ਵੀ ਸਭ ਕੁਝ ਡਿਪਲੀਟ ਹੋ ਚੁੱਕਿਆ ਵਾ ਤੇ ਉਹਨਾਂ ਨੂੰ ਅਸੀਂ ਉੱਪਰੋਂ ਕੋਈ ਨਿਊਟ੍ਰੀਸ਼ਨ ਦੇ ਵੀ ਨਹੀਂ ਸਕਦੇ। ਸੋ ਇਲੈਕਟ੍ਰੋਲਾਈਟ ਇੰਬੈਲੈਂਸ ਦੀ ਗੱਲ ਕਰਾਂ ਤੇ ਉਹਦੇ ਵਿੱਚ ਉਹਦੇ ਇੰਬੈਲੈਂਸ ਕਰਕੇ ਕਿਸੇ ਵੀ ਟਾਈਮ ਕਾਰਡੀਅਕ ਅਰੈਸਟ ਦੀ ਸੰਭਾਵਨਾ ਬਣ ਸਕਦੀ ਆ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਥੇ ਮੋਰਚੇ ਤੇ ਕਰੰਟਲੀ ਆਪਾਂ ਇਹੋ ਜਿਹੀ ਪ੍ਰੋਬਲਮ ਨੂੰ ਟੈਕਲ ਨਹੀਂ ਕਰ ਸਕਦੇ। ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੂੰਗਾ ਕਿ ਸਾਡੀ ਟੀਮ ਵੱਲੋਂ ਮੈਂ ਤੁਹਾਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਹਾਂ, ਸਰਦਾਰ dallewal ਸਾਹਿਬ, ਹੋਰ ਵੀ ਜਥੇਬੰਦੀਆਂ ਤੇ ਹੋਰ ਵੀ ਕੋਈ ਵੀ ਸਾਡਾ ਵੀਰ ਭਰਾ, ਯੋਧਾ ਭੈਣ, ਜਿਹੜੇ ਵੀ punjab ਦੀ ਧਰਤੀ ਦੇ ਉੱਤੇ punjab ਦੇ ਹੱਕਾਂ ਲਈ ਖਲੋਤੇ ਨੇ, ਖਲੋਣਗੇ ਤੇ ਲੜਨਗੇ, ਸਾਡੀ ਟੀਮ ਚੌਵੀ ਘੰਟੇ ਹਮੇਸ਼ਾ ਉਹਨਾਂ ਦੇ ਨਾਲ ਆ ਕਿਸੇ ਵੀ ਤਰੀਕੇ ਦੇ ਵਿੱਚ। ਧੰਨਵਾਦ ਜੀ।
आ, मेरी प्रार्थना है संदीप सिंह जी राजस्थान से, वो इधर आ जाए, वो अपनी संक्षेप में बात रखें। और जब तक मैं वो आए, मेरी प्रार्थना है खटखट टोल कमेटी की तरफ से अगर पूनम कंडेला जी आई हो तो वो कृपा करके वो बैठ जाए। चलो बुला लेना। अब संदीप जी करो।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਰਾਜਸਥਾਨ ਤੋਂ। ਪਹਿਲਾਂ ਸਾਰਿਆਂ ਨੂੰ ਦੱਸ ਦਈਏ ਕਿ dallewal ਜੀ ਦੀ ਸਿਹਤ ਦਿਨੋਂ ਦਿਨ ਖਰਾਬ ਹੋਣ ਜਾ ਰਹੀ ਹੈ, ਕਿ ਸਰਕਾਰਾਂ ਕੋਈ ਪੁੱਛਗਿੱਛ ਨਹੀਂ ਕਰ ਰਹੀ ਤੇ ਸਰਕਾਰਾਂ ਨੂੰ ਮੋਰਚੇ ਸਾਹਮਣੇ ਔਖੇ ਹੋ ਜਾਣਗੇ। ਉਹ ਹੁਣ ਸਰਕਾਰ ਆਪਦੇ ਧਿਆਨ ਨਾਲ ਵੇਖੇ। ਅੱਜ ਰਾਜਸਥਾਨ 'ਚ ਵੱਡੇ ਪੱਧਰ ਤੇ ਤਿੰਨ ਜ਼ਿਲ੍ਹਿਆਂ 'ਚ ਸਵੇਰ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤਾਈਂ ਭੁੱਖ ਹੜਤਾਲਾਂ ਰੱਖੀਆਂ ਗਈਆਂ ਤੇ ਅਸੀਂ ਆਉਣ ਵਾਲੇ ਦਿਨਾਂ 'ਚ ਰਾਜਸਥਾਨ 'ਚ ਸਰਕਾਰ ਨੂੰ ਕਹਿ ਦਿੰਦੇ ਆ ਕਿ ਬੀਜੇਪੀ ਦੇ ਦਫ਼ਤਰ ਤੇ ਜੋ ਬੀਜੇਪੀ ਦੇ ਐਮਐਲਏ, ਐਮਪੀ, ਉਹਨਾਂ ਦੇ ਬਿਲਕੁਲ ਅਸੀਂ ਵੱਡੇ ਤੌਰ ਤੇ ਘਰ ਘੇਰਾਂਗੇ।
ਹਾਂ, ਉਹ ਭਾਬੀ ਗੁੱਜਰਾਂ ਵਾਲੇ ਟਾਇਲਟ ਵਾਲੇ ਰੱਖ ਦੂੰ, ਜਗ੍ਹਾ ਦਿੱਤੀ ਨਹੀਂ।
ਅਸੀਂ ਆਹੀ ਕਹਿਣੇ ਆ ਰਾਜਸਥਾਨ ਕਨੀਓ ਕਿ ਸਰਕਾਰ, ਕੇਂਦਰ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਜੋ ਕਿਸਾਨਾਂ ਦੀਆਂ ਜਾਇਜ਼ ਮੰਗਾਂ ਤੁਸੀਂ ਜੋ ਮੰਗਾਂ ਦੀ ਜਸ ਕਰੀ ਹੋਈ ਆ, ਉਹਨਾਂ ਨੂੰ ਦੁਬਾਰੇ ਲਾਗੂ ਕਰੋ,
ਆ ਗਈ।
उनको एक बार बुला के ये कह देना कि भाई महिलाओं का जत्था लेके आए थे, महिलाओं की तरफ से पूरा समर्थन है।
ਨਹੀਂ ਤਾਂ ਇਹਦੇ ਚਿੰਤਾ ਦਾ ਵਿਸ਼ਾ ਤੇ ਪੂਰੇ ਭਾਰਤ ਦੇਸ਼ 'ਚ ਕੰਟਰੋਲ ਕਰਨਾ ਤੁਹਾਨੂੰ ਮੁਸ਼ਕਲ ਹੋ ਜਾਊਗਾ। ਆਹੀ ਗੱਲ ਕਹਿਣਾ, ਸਤਿ ਸ਼੍ਰੀ ਅਕਾਲ।
आ, मेरा निवेदन है आदरणीय पूनम कंडेला जी अगर आ गई हो, क्योंकि वो महिलाओं का एक टीम लेके हरियाणा से आई थी, तो कृपा करके वो भी आ जाएं। तब तक लखविंदर जी कुछ महत्वपूर्ण जानकारी देना चाह रहे हैं, उसके बाद हम सवाल जवाब करेंगे।
पत्र पत्रकार साथियों, आज को जो मोर्चे की स्थिति है, मोर्चे में संख्या दिन प्रतिदिन बढ़ती जा रही है, खास करके महिलाओं की संख्या बहुत बढ़ रही है। तो उनकी व्यवस्था के लिए हमारे इसी गांव के ढाबी गुजरा साथ लगते गांव से बलविंदर सिंह जी है, जिनकी ये ज़मीन है साथ वाली, उन्होंने आज लिखित में एक लेटर हमें दिया, मोर्चे को दिया भी जितनी मर्जी आपको ज़मीन चाहिए उसमें महिलाओं के लिए विशेषकर टॉयलेट बाथरूम की जो व्यवस्था करानी है वो कराई जाए। तो सुबह जो डीसी मैडम आए थे पटियाला से, तो उनको उन्होंने एक लेटर उनको भी दिया, लिख के दिया। तो अभी जो है अभी टीम आई थी, देख कर गए हैं, तो कल तक जो हमारे मोर्चे के लिए जो साथी आ रहे हैं उनके टॉयलेट बाथरूम की व्यवस्था शुरू हो जाएगी। और दूसरी बात, आज पूरे पूरे दिन से जब से छब्बीस तारीख से तेरह फरवरी से चले हैं, फिर छब्बीस तारीख से अमरण अनशन पर dallewal जी बैठे हैं, तो आप देख रहे हो चौबीसों घंटे सुबह से लेकर रात, रात से लेकर सुबह तक लोग आ रहे हैं। रात को भी कई लेट देर रात तक कई हमारे जो सिंगर हैं वो आ रहे हैं। दिन में धार्मिक, सामाजिक जो समाज सेवी संस्थाएं, अलग अलग पार्टियों वाले लोग आ रहे हैं। तो हमारी जो हमारे मोर्चे पर वॉलंटियर हैं हमारे, वो भी जो है ध्यान रख रहे हैं। लेकिन हम फिर से हमारे मोर्चे की ओर से क्षमा चाहेंगे अगर किसी भी साथी को कोई असुविधा हुई हो, क्योंकि हम दो तरह से मोर्चे को चला रहे हैं। एक तो हम जो सा, साथी आ रहे हैं उनका भी मान सम्मान देखना है, और दूसरा सुरक्षा की वजह से जो dallewal की सुरक्षा है उसको भी ध्यान में रखते हुए कई चीज़ें हमने को देखनी पड़ती है, उनके स्वास्थ्य की और सुरक्षा की। स्वास्थ्य की बात सबने कर दी, सुरक्षा की बात यह है चारों तरफ जो हमने ट्रालियाँ लगाकर पूरी बैरिकेडिंग करके रखी है भी कल को उनके साथ कोई प्रशासनिक धक्केशाही ना हो, इसलिए धन्यवाद सबका।
आ, किसी साथी का जो भी कोई सवाल जवाब हो किसी भी चीज़ को लेके, तो आप वो सवाल पूछ सकते हैं।
आई ना कंडेला
लखविंदर जी आप एक बार देख लो, अगर पूनम जी हों तो उनको एक बार बुला लो।
ਜੀ, ਤੁਸੀਂ ਨਾ ਇੱਕ ਆਪਣੀ ਪੱਤਰਕਾਰਾਂ ਵਾਲੀ ਉਹ ਕੀਤੀ ਸੀਗੀ ਜੀ ਆਪਣੀ ਅਨਾਉਂਸਮੈਂਟ, ਉਹ ਤੁਸੀਂ ਵੀ ਆਪਣੀ ਜਗ੍ਹਾ ਤੇ ਜਾਇਜ਼ ਹੋ, ਪਰ ਉਹਦੇ ਵਿੱਚ ਇੱਕ ਇਹ ਪ੍ਰੋਬਲਮ ਹੈਗੀ ਆ ਉਸ ਤੋਂ।
ਕੰਡੇਲਾ।
पूरे वो तो बाद में मीटिंग की बात है, वो कर लेंगे। press conference का कोई सवाल है तो कृपा करके वो पूछ लीजिए एक बार। ठीक है सर, ओके, बहुत बहुत शुक्रिया, बहुत बहुत धन्यवाद। आपकी भी बात हम करेंगे, मीटिंग में डिस्कस कर लेंगे। ठीक है सर, thank you sir, शुक्रिया।